ਕੀ ਹਾਲ ਹੈ ਠੀਕ ਹੈ ਦੇਖਦਾ ਆਇਆ ਅੰਦਰ ਦੇਖੀਏ ਮੜਾ ਜਾ।
ਹੁਣ ਚੱਲ।
ਸਪਰਿੰਗ ਰੋਲ ਮੋਮੋਸ ਬੋਲੋ ਦੇਖ ਲਿਆ ਤਾਂ ਹਾਂਜੀ ਹਾਂ, ਦੇਖ ਲਿਆ।
ये पाजी भी आए हैं अंदर ਆਇਓ ਹਮੇ ਵੀ ਦੇਖ ਲਈਏ ਮੜਾ ਲੋਕਾਂ ਨੂੰ ਦਿਖਾ ਦਈਏ ਨਾਲੇ ਆਇਓ ਆ ਲੈ ਇੱਥੇ ਸ਼ੁਰੂ ਕਰ ਲੈ ਰਵੀ।
ਚਲੋ ਆ ਜਾਓ। ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਟਾਇਲਟ ਟਾਇਲ ਲੱਗੀ ਹੋਈ ਹੈ।
ਤੇਰੀ
ਬਾਥਰੂਮ ਵਿੱਚ ਟਾਇਲਟ ਟਾਇਲ ਲੱਗੀ ਹੋਈ ਹੈ ਜੀ
ਆਹ ਦੇਖ ਲਓ ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਪਾਉਂਦੇ ਆ ਇਹ
ਇਹਦੇ ਪਤੀਲੇ ਤੇ ਉੱਪਰ ਬੰਨੇ ਆ। ਆਹ ਦੇਖ ਲਓ ਬੰਦਾ।
मैंने ना यहाँ था आहा वेरी गुड
नहीं और सफाई करनी है ਇਹ ਇਹ ਹੈ ਇਹ ਓਨਰ ਹੈਗੇ ਭਾਈ ਸਾਹਿਬ।
ਆਹ ਦੇਖ ਲਓ।
आप सफाई कितनी कर लोगे? ये तो बताओ
नहीं अभी तो सारी करना है। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
नहीं आप मेरे लिए बताओ सारी तोड़ भंन दोबारा कर दोगे?
ਕਰਦੇ
ਹਰਿਆਣੀ
ਓਨਰ ਸਾਹਿਬ ਨਾਲ ਮਿਲਾ
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ ਦੇਖਤਾ ਦੇਖਤਾ ਆ ਤੇਲ ਪਿਆ ਮੋਮੋ ਤੇ ਓ ਵੈਰੀ ਗੁੱਡ
ਆ ਮੋਮੋਸ ਦੇਖੋ ਜੀ ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਓ ਮਾਈ ਗੋਡ ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ ਇੱਧਰ ਦੇਖ ਰਵੀ ਹਲੇ ਤਾਂ ਨਾ ਕੁਝ ਵੀ ਨਹੀਂ ਹੈ ਇੱਧਰ
ਮੜੇ ਤੇਲ ਲਗਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਤੇ ਕਿੰਨਾ ਫਰੈਸ਼ ਹੈ।
ਆਹ ਦੇਖੋ
ਆ ਇੱਧਰ ਦੇਖ ਆਹਾ
ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ ਆ ਕੁੱਕਰ ਵੀ ਪਿਆ ਦੇਖੋ ਆ ਕੁੱਕਰ ਮਾ ਵੀ ਤੇਲ ਹੈਗਾ ਦੇਖੋ।
ਆਹ ਲਓ ਇਹ 'ਚ ਬਣ ਰਹੇ ਆ ਬਾਈ ਆਹ
ਕਿਵੇਂ ਬਣ ਰਿਹਾ
ਇਹ ਯਾਰ ਮਾਰਨਾ
ਇੱਧਰ ਦੇਖੋ
ਇਹ ਦੇਖੋ ਸੌਸ ਆ ਪਈ ਮੱਖੀ ਮੱਛਰ ਆ ਲਓ, ਐਂ ਇਹ ਆਪ ਗਿਰੇ ਹੋਏ ਆ।
ਹਾਏ ਹਾਏ
ਮਰੂਗੇ ਪ੍ਰੀਤ ਇਹ ਲੋਕ ਕਿਤਨਾ
ਆ ਆ ਪਿਆ ਲੈ ਸਪਰਿੰਗ ਰੋਲ।
ਰੋਲ ਹਰ ਮੋਮੋਸ ਨਹੀਂ ਖਾਣੇ
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ ਉਹ ਲੈ ਆਹ ਦੇਖੋ ਜੀ ਬੈੱਡ ਦੇ ਨੀਚੇ ਆਹ ਉੱਪਰ ਪਿਆ।
ਇੱਧਰ ਵੀ ਪਏ ਆ ਇੱਧਰ ਵੀ ਪਏ ਆ ਦੇਖੋ ਓ ਹੋ ਹੋ ਆ ਮੰਜੇ ਦੇ ਥੱਲੇ ਵੀ ਹੈ ਓ ਹੋ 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 ਹੋ
ਆ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ
ਆ ਦੇਖ ਲੋਕਾਂ ਦੇਖੀ ਚੂਹੇ
ਇਹ
ਆ ਲਓ
ਚੂਹਿਆਂ ਨੇ ਖਾਇਆ ਵਾ।
ਆ ਯਾਰ ਵੀ
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗੋਡ ਯਾਰ, ਵੈਰੀ
ਓ ਮਾਈ ਗॉड
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ ਆ ਦੇਖ ਲਓ ਆਹ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਸਾਹਮਣੇ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣ ਵਾਲੇ ਕਿਹਾ ਸਾਰੇ ਕਹਿੰਦੇ ਆਰਡਰ ਮਾਂ ਪੰਜ ਫਰਾਈ ਕਰਦੇ ਆ ਆ ਭੇਜਣੇ ਆ ਉਧਰ ਪੰਮੀ ਕਨੀ
ਆਹ ਦੇਖੋ ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ ਆ, ਫਰਿੱਜ ਹੈ।
ਇੱਥੇ ਹੀ ਆ, ਮਟੌਰ ਮੈਂ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ ਓ ਹੋ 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 ਆ ਇੱਧਰ ਵੀ ਆ ਬਾਈ ਇੱਧਰ ਵੀ ਆ।
ਓ ਮਾਈ ਗॉड ਆਹ ਦੇਖੋ ਜੀ ਪਨੀਰ
ਖਜ਼ਾਨਾ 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 ਖਜ਼ਾਨਾ। ਵਾਹ ਜੀ ਵਾਹ ਪੂਰੀ ਹੈ ਆ, ਦਰਬਾਰੇ ਕੇ ਘਰ ਵੀ ਲੱਗ ਰਹਾ
ਆ ਲਓ ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆ ਦੇਖੋ, ਐਹੀ ਇਹ ਪਏ ਆ ਸੁੱਤੇ ਉੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ ਆ ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ ਨਾ। ਇਹ ਉਠਾ। ਇਹ ਕੀ ਚੀਜ਼ ਹੈ? ਆ ਚਿਕਨ ਹੈ ਜੀ ਦੇਖੋ।
ਹਾਏ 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 ਹਾਏ, ਚਿਕਨ ਵੀ ਹੈਗਾ ਓਹੋ
ਬਾਈ ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ ਸੋਹਾਣਾ
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਣੇ ਆ। ਹੁਣ ਦੇਖ ਲਓ।
ਲੈ ਆਏ, ਪੱਟ ਕੇ ਲੈ ਆਏ ਆ ਦੇਖੋ ਆ ਦੇਖੋ, ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆ ਦੇਖੋ। ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਜਿਹੜੀ ਗੋਭੀ ਕਾ ਬਣ ਹਾਂ ਇੱਕ ਹੀ फेंकना एक एक कर लिया।